ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਬਾਰਿ ਜਾਉ ਗੁਰ ਅਪੁਨੇ ਊਪਰਿ ਜਿਨਿ ਹਰਿ ਹਰਿ ਨਾਮੁ ਦ੍ਰਿੜਾਇਆ। ਧਨਾਸਰੀ ਰਾਗ ਦੇ ਅੰਦਰ ਧੰਨ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਨ ਵਾਲੇ, ਤਤ ਵਿਚਾਰੀਅਹਿ ਮਥੁਰਾ ਜਗਤਾਰਨ ਕਉ ਅਵਤਾਰ ਬਨਾਇਓ, ਜਪਿਓ ਜਿਨਿ ਅਰਜੁਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨ ਆਇਓ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਮੁਖਾਰਬਿੰਦ ਤੋਂ ਜਿਸ ਵਕਤ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਤਾਰਦੇ ਹੋਏ ਇੱਕ ਭੈਣੀ ਨਾਮੇ ਨਗਰ ਵਿੱਚ ਗਏ, ਤਾਂ ਉੱਥੇ ਇੱਕ ਬਿਰਧ ਮਾਈ ਨੇ ਸੋਚਿਆ ਕਿ ਗੁਰੂ ਸਾਹਿਬ ਆਏ ਨੇ, ਵੱਡੇ ਸਤਿਗੁਰਾਂ ਦੀ ਜੋਤ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਸਾਡੇ ਨਗਰ ਵਿੱਚ ਪਧਾਰੇ ਹਨ, ਕਿਉਂ ਨਾ ਇਹਨਾਂ ਨੂੰ ਦਾਲ ਸਬਜ਼ੀ ਵਾਲਾ ਲੰਗਰ ਛਕਾਇਆ ਜਾਵੇ। ਪਰ ਮਨ ਦੇ ਵਿੱਚ ਵਿਚਾਰ ਕੀਤੀ, ਸਤਿਗੁਰੂ ਜੀ ਤਾਂ ਥੋੜ੍ਹੇ ਸਮੇਂ ਲਈ ਆਏ ਹਨ, ਜੇ ਮੈਂ ਪ੍ਰਸ਼ਾਦਾ ਤਿਆਰ ਕਰਾਂਗੀ ਤਾਂ ਸੰਗਤਾਂ ਦੇ ਨਾਲ ਕਾਫੀ ਸਮਾਂ ਲੱਗ ਜਾਵੇਗਾ, ਇਸ ਇਸ ਲਈ ਕਿਉਂ ਨਾ ਮੈਂ ਸਤਿਗੁਰੂ ਸਾਹਿਬ ਜੀ ਨੂੰ ਖੰਡ ਅਤੇ ਘਿਓ ਦਾ ਪ੍ਰਸ਼ਾਦਾ ਪਾ ਕੇ, ਜਿਵੇਂ ਅਸੀਂ ਅੱਜ ਘਰੇ ਚੂਰੀ ਬਣਾ ਕੇ ਦਿੰਦੇ ਹਾਂ, ਇਉਂ ਮਾਈ ਨੇ ਬੜੇ ਪ੍ਰੇਮ ਸ਼ਰਧਾ ਦੇ ਨਾਲ ਸਤਿਗੁਰੂ ਜੀ ਵਾਸਤੇ ਚੂਰੀ ਤਿਆਰ ਕੀਤੀ ਚੂਰੀ ਤਿਆਰ ਕੀਤੀ। ਔਰ ਸਤਿਗੁਰੂ ਸਾਹਿਬ ਜੀ ਜਦੋਂ ਸੰਗਤਾਂ ਨੂੰ ਤਾਰਦੇ ਹੋਏ ਮਾਈ ਪਾਸ ਆਏ, ਤਾਂ ਮਾਈ ਨੇ ਬੜੀ ਸ਼ਰਧਾ ਪ੍ਰੇਮ ਦੇ ਨਾਲ ਸਤਿਗੁਰੂ ਸਾਹਿਬ ਜੀ ਦੇ ਅੱਗੇ ਚੂ ਚੂਰੀ ਰੱਖ ਕੇ ਬੇਨਤੀ ਕੀਤੀ, ਸਤਿਗੁਰੂ ਜੀ ਆਪ ਜੀ ਇਹ ਛਕੋ। ਛੰਨੇ ਦੇ ਵਿੱਚ ਮਾਤਾ ਜੀ ਨੇ ਚੂਰੀ ਪਾ ਲਈ ਸੀ। ਜਦੋਂ ਸਤਿਗੁਰੂ ਜੀ ਨੇ ਛੰਨਾ ਦੇਖਿਆ, ਕਿਉਂਕਿ ਜਦੋਂ ਕਿਸੇ ਮਹਾਂਪੁਰਖ ਨੂੰ ਜਾਂ ਕਿਸੇ ਵੱਡੇ ਅਹੁਦੇਦਾਰ ਨੂੰ ਜਦੋਂ ਅਸੀਂ ਦਿੰਦੇ ਹਾਂ ਕੋਈ ਪ੍ਰਸ਼ਾਦਾ, ਤਾਂ ਪਲੇਟ ਸਿਆਣੀਆਂ ਬੀਬੀਆਂ ਕੀ ਹੁੰਦੀਆਂ, ਉਹ ਇੱਕ ਪਲੇਟ 'ਚ ਪ੍ਰਸ਼ਾਦਾ ਅਤੇ ਉੱਤੇ ਪਲੇਟ ਢੱਕ ਦਿੰਦੀਆਂ ਕਿ ਪ੍ਰਸ਼ਾਦੇ ਨੂੰ ਕੋਈ ਨਜ਼ਰ ਨਾ ਪੈ ਜਾਵੇ। ਸੋ ਮਾਈ ਸਿਆਣੀ ਸੀ ਔਰ ਖੰਡਾ ਬ੍ਰਹਮੰਡਾ ਦੇ ਮਾਲਕ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਉਹਨਾਂ ਨੇ ਚੂਰੀ ਛਕਾਉਣੀ ਸੀਗੀ। ਤਾਂ ਮਾਤਾ ਜੀ ਨੇ ਫਿਰ ਛੰਨੇ ਦੇ ਵਿੱਚ ਚੂਰੀ ਨੂੰ ਲਿਆ ਕੇ ਕੁੱਟ ਕੇ ਲਿਆਂਦਾ। ਤਾਂ ਜਦੋਂ ਸਤਿਗੁਰੂ ਜੀ ਨੇ ਆਖਿਆ, ਮਾਈ ਜੀ ਇਹ ਚੂਰੀ ਦੇ ਵਿੱਚ ਕੀ ਹੈ? ਤਾਂ ਮਾਤਾ ਜੀ ਨੇ ਫਿਰ ਬੇਨਤੀ ਕੀਤੀ, ਸਤਿਗੁਰੂ ਜੀ ਆਪ ਜੀ ਸੰਗਤਾਂ ਨੂੰ ਤਾਰਨ ਵਾਸਤੇ ਸਾਡੇ ਪਿੰਡ ਵਿੱਚ ਆਏ ਹੋ, ਤਾਂ ਮੈਂ ਸੋਚਿਆ ਜੇ ਪ੍ਰਸ਼ਾਦਾ ਤਿਆਰ ਕਰਾਂਗੀ ਤਾਂ ਸਮਾਂ ਲੱਗ ਜਾਵੇਗਾ, ਇਸ ਕਰਕੇ ਮੈਂ ਆਪ ਜੀ ਲਈ ਬੜੀ ਪ੍ਰੇਮ ਦੇ ਨਾਲ ਚੂਰੀ ਕੁੱਟ ਕੇ ਲਿਆਈ ਹਾਂ, ਕਿਰਪਾ ਕਰਕੇ ਇਸ ਨੂੰ ਛਕਣਾ ਕਰੋ। ਤਾਂ ਸਤਿਗੁਰੂ ਸਾਹਿਬ ਜੀ ਨੇ ਤਰਸ ਕੀਤਾ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਜਦੋਂ ਸਤਿਗੁਰੂ ਜੀ ਦਿਆਲਤਾ ਦੇ ਘਰ ਦੇ ਵਿੱਚ ਆਉਂਦੇ ਨੇ ਤਾਂ ਫਿਰ ਸਤਿਗੁਰੂ ਜੀ ਨੂੰ ਭਾਵਨਾ ਸਾਡੀ ਭਾ ਜਾਂਦੀ ਹੈ। ਸੋ ਇਸ ਕਰਕੇ ਮਹਾਰਾਜ ਦੀ ਬਾਣੀ ਦਾ ਬਚਨ ਹੈ, ਸਤਿਗੁਰ ਨੂੰ ਜਿਹਾ ਕੋਈ ਇਛਦਾ ਤੇਹਾ ਫਲ ਪਾਵੈ ਕੋਈ। ਤਾਂ ਉੱਥੇ ਫਿਰ ਸਤਿਗੁਰੂ ਜੀ ਨੇ ਮਾਤਾ ਦੇ ਪ੍ਰੇਮ ਨੂੰ ਮੁੱਖ ਰੱਖਦਿਆਂ ਹੋਇਆ ਉਹ ਚੂਰੀ ਜਦੋਂ ਛਕੀ, ਤਾਂ ਵੈਸੇ ਤਾਂ ਵਿਦਵਾਨਾਂ ਨੇ ਨਾਮ ਕਈਆਂ ਨੇ ਚੋਲਾ ਵੀ ਰੱਖਿਆ ਹੈ, ਕਿਉਂਕਿ ਚੋਲਾ ਉਸ ਨੂੰ ਕਹਿੰਦੇ ਹਨ ਜਿਸ ਵਿੱਚ ਖੰਡ, ਘਿਓ ਤੇ ਪ੍ਰਸ਼ਾਦੇ ਪਾ ਕੇ ਚੂਰੀ ਕੁੱਟੀ ਜਾਵੇ। ਤਾਂ ਫਿਰ ਸਤਿਗੁਰਾਂ ਨੇ ਜਦੋਂ ਮਾਤਾ ਦਾ ਪ੍ਰੇਮ ਦੇਖਿਆ ਤੇ ਮਨ ਦੇ ਵਿੱਚ ਬੜਾ ਪ੍ਰਸੰਨਤਾ ਪ੍ਰਗਟ ਕੀਤੀ ਤੇ ਬੜੇ ਪ੍ਰੇਮ ਦੇ ਨਾਲ ਮਾਤਾ ਜੀ ਵੱਲੋਂ ਜਿਹੜਾ ਚੂਰੀ ਕੁੱਟਿਆ ਪ੍ਰਸਾਦਾ ਤਿਆਰ ਕੀਤਾ ਸੀ ਉਸ ਨੂੰ ਛਕਣਾ ਕੀਤਾ। ਤਾਂ ਫਿਰ ਸਤਿਗੁਰੂ ਜੀ ਨੇ ਮਾਤਾ ਦਾ ਪ੍ਰੇਮ ਅਤੇ ਸੰਗਤਾਂ ਦੇ ਪ੍ਰੇਮ ਨੂੰ ਦੇਖਦੇ ਹੋਏ ਸਾਰੇ ਪਿੰਡ ਵਾਸੀਆਂ ਨੂੰ ਬਚਨ ਕੀਤਾ ਕਿ ਅੱਗੇ ਵਾਸਤੇ ਇਸ ਨਗਰ ਦਾ ਜਿਹੜਾ ਨਾਮ ਹੈ ਉਹ ਵੀ ਚੋਲਾ ਸਾਹਿਬ ਹੀ ਰੱਖੋ ਤੁਸੀਂ। ਦੇਖੋ ਸਤਿਗੁਰੂ ਜੀ ਕਿੱਡੇ ਦਿਆਲੂ ਹਨ। ਪਰ ਉਸ ਵਕਤ ਮੁਖੀ ਸਿੱਖਾਂ ਨੇ ਕਿਹਾ, ਸਤਿਗੁਰੂ ਜੀ ਦਫ਼ਤਰਾਂ ਵਿੱਚ ਤਾਂ ਇਸ ਨਗਰ ਦਾ ਨਾਮ ਭੈਣੀ ਹੈ ਅਤੇ ਅਸੀਂ ਚੋਲਾ ਸਾਹਿਬ ਕਿਵੇਂ ਕਰੀ ਕਹੀਏ? ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਭਾਈ ਡਰੋ ਨਾ, ਦਫ਼ਤਰਾਂ ਵਿੱਚ ਵੀ ਇਸ ਨਗਰ ਦਾ ਨਾਮ ਚੋਲਾ ਸਾਹਿਬ ਹੀ ਹੋਵੇਗਾ। ਸਤਿਗੁਰੂ ਜੀ ਚਾਹਣ ਕੀ ਨਹੀਂ ਕਰ ਸਕਦੇ। ਖਿਨ ਮਹਿ ਨੀਚ ਕੀਟ ਕਉ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਔਰ ਗੁਰੂ ਸਾਹਿਬ ਜੀ ਨੇ ਕਿਹਾ, ਭਾਈ ਡਰੋ ਨਾ, ਤਾਂ ਜਦੋਂ ਤੁਸੀਂ ਕੋਈ ਵੀ ਆਪਣੇ ਪਿੰਡ ਦਾ ਮਾਮਲਾ ਦੇਣ ਵਾਸਤੇ ਦਫ਼ਤਰ ਵਿੱਚ ਜਾਓਗੇ ਤਾਂ ਜਾਂਦਿਆਂ ਨੂੰ ਇਹੀ ਆਖਣਾ ਉੱਥੇ ਜਹਾਂਗੀਰ ਦੇ ਅਹਿਲਕਾਰਾਂ ਨੂੰ, ਭਾਵ ਅਹੁਦੇਦਾਰਾਂ ਨੂੰ ਜਿਹੜੇ ਕੰਪਲੇਂਟਾਂ ਲਿਖਦੇ ਨੇ, ਕਿ ਅਸੀਂ ਚੋਲਾ ਸਾਹਿਬ ਤੋਂ ਆਏ ਹਾਂ। ਜਦੋਂ ਪਿੰਡ ਵਾਸੀਆਂ ਨੇ ਕੁਝ ਸਮੇਂ ਬਾਅਦ ਆਪਣੇ ਪਿੰਡ ਦਾ ਜਿਹੜਾ ਟੈਕਸ ਭਰਨ ਵਾਸਤੇ ਗਏ ਦਫ਼ਤਰ ਦੇ ਵਿੱਚ, ਤੇ ਦਫ਼ਤਰ ਦੇ ਵਿੱਚ ਜਾ ਕੇ ਕਿਹਾ ਕਿ ਅਸੀਂ ਚੋਲਾ ਸਾਹਿਬ ਦਾ ਟੈਕਸ ਭਰਨ ਆਏ ਹਾਂ, ਤਾਂ ਦਫ਼ਤਰ ਵਾਲਿਆਂ ਨੇ ਕਿਹਾ ਕਿ ਚੋਲਾ ਸਾਹਿਬ ਦਾ ਅੱਜ ਤੱਕ ਕੋਈ ਨਗਰ ਪਿੰਡ ਸੁਣਿਆ ਹੀ ਨਹੀਂ। ਤਾਂ ਫਿਰ ਜਦੋਂ ਮੁਖੀ ਅਹੁਦੇਦਾਰਾਂ ਨੇ ਜਦੋਂ ਰਜਿਸਟਰ ਦੇਖੇ ਤਾਂ ਉਸ ਦੇ ਵਿੱਚ ਭੈਣੀ ਨਾਮ ਦੀ ਜਗ੍ਹਾ ਚੋਲਾ ਸਾਹਿਬ ਹੀ ਗੁਰੂ ਦੀ ਕਿਰਪਾ ਦੇ ਨਾਲ ਲਿਖਿਆ ਹੋਇਆ ਸੀ। ਇਹ ਦੇਖ ਕੇ ਉਹ ਜਿਹੜੇ ਅਹੁਦੇਦਾਰ ਸਨ ਉਹ ਵੀ ਬੜੇ ਹੈਰਾਨ ਹੋਏ ਔਰ ਜਿਹੜੀ ਸੰਗਤ ਸੀ ਉਹ ਵੀ ਬਹੁਤ ਹੈਰਾਨ ਹੋਈ। ਅਤੇ ਅੱਜ ਤੱਕ ਸਾਧ ਸੰਗਤ ਜੀ ਇਹ ਜਿਹੜਾ ਨਗਰ ਹੈ ਇਸ ਦਾ ਨਾਮ ਭੈਣੀ ਨਹੀਂ ਚੋਲਾ ਸਾਹਿਬ ਕਰਕੇ ਹੀ ਵੱਜਦਾ ਹੈ। ਔਰ ਉੱਥੇ ਬਹੁਤ ਸੁੰਦਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਵੀ ਅੱਜ ਤੱਕ ਉੱਥੇ ਬਣਿਆ ਹੋਇਆ ਹੈ ਔਰ ਸੰਗਤਾਂ ਬੇਅੰਤ ਸੰਗਤਾਂ ਦਰਸ਼ਨ ਕਰਦੀਆਂ ਹਨ। ਔਰ ਇਉਂ ਸਤਿਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਚੋਲਾ ਭੋਜਨ ਖਾ ਕੇ ਪਿੰਡ ਦਾ ਨਾਂ ਵੀ ਚੋਲਾ ਸਾਹਿਬ ਰੱਖਿਆ ਤੇ ਇਹ ਸ਼ਬਦ ਉਚਾਰਨ ਕੀਤਾ ਸੀ, ਬਾਰਿ ਜਾਉ ਗੁਰ ਅਪੁਨੇ ਊਪਰਿ ਜਿਨਿ ਹਰਿ ਹਰਿ ਨਾਮ ਦ੍ਰਿੜਾਇਆ। ਅਸੀਂ ਵੱਡੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਔਰ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਤੋਂ ਬਲਿਹਾਰ ਜਾਂਦੇ ਹਾਂ, ਜਿਨ੍ਹਾਂ ਸਤਿਗੁਰਾਂ ਨੇ ਮਿਹਰ ਦੀ ਦ੍ਰਿਸ਼ਟੀ ਕਰਕੇ ਸਾਨੂੰ ਸਾਰਿਆਂ ਨੂੰ ਜਿਨ ਹਰ ਹਰ ਨਾਮ ਦ੍ਰਿੜਾਇਆ, ਜਿਹੜੇ ਸਾਰਿਆਂ ਨੂੰ ਹਰਿਆ ਭਰਿਆ ਕਰਨ ਵਾਲਾ ਵਾਹਿਗੁਰੂ ਪਰਮੇਸ਼ਰ ਹੈ, ਉਹ ਸਾਡੇ ਚਿੱਤ ਦੇ ਵਿੱਚ ਉਸ ਦਾ ਟਿਕਾਅ ਬਣਾ ਦਿੱਤਾ। ਦ੍ਰਿੜਾਇਆ ਦਾ ਅਰਥ ਟਿਕ ਗਿਆ ਵੀ ਕਰਦੇ ਹਨ ਵਿਦਵਾਨ, ਔਰ ਪਰਪੱਕ ਦ੍ਰਿੜ ਕਰਵਾਇਆ ਵੀ ਕਰਦੇ ਹਨ, ਟਿਕ ਜਾਣਾ ਵੀ ਸੌਖੇ ਜਿਹੇ ਅਰਥਾਂ ਦੇ ਵਿੱਚ ਅਸੀਂ ਕਰ ਦਿੰਦੇ ਹਾਂ। ਔਰ ਮਹਾ ਉਦਿਆਨ ਅੰਧਕਾਰ ਮਹਿ ਜਿਨ ਸੀਧਾ ਮਾਰਗ ਦਿਖਾਇਆ।
ਹੁਣ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪ ਉੱਤਮ ਵਕਤੇ ਨੇ, ਪਰ ਨਿਮਰਤਾ ਦੇ ਵਿੱਚ ਬਚਨ ਕਰ ਰਹੇ ਨੇ। ਮਹਾ ਕਹੀਐ ਬਹੁਤ ਵੱਡੇ ਭਾਰੀ ਸੰਸਾਰ ਰੂਪੀ ਉਦਿਆਨ ਭਾਵ ਉਜਾੜ ਵਿੱਚ ਤੇ ਅਗਿਆਨ ਰੂਪੀ ਅੰਧਕਾਰ ਹਨੇਰੇ ਵਿੱਚ ਜਿਨ੍ਹਾਂ ਸਤਿਗੁਰਾਂ ਨੇ ਭਗਤੀ ਭਾਉ ਦਾ ਸਿੱਧਾ ਮਾਰਗ ਸਾਨੂੰ ਰਸਤਾ ਪ੍ਰਗਟ ਕਰਕੇ ਦਿਖਾ ਦਿੱਤਾ, ਅਸੀਂ ਐਸੇ ਸਤਿਗੁਰੂ ਜੀ ਤੋਂ ਬਲਿਹਾਰ ਜਾਂਦੇ ਹਾਂ। ਹਉ ਬਲਿਹਾਰੀ ਸਤਿਗੁਰੂ ਆਪਣੇ ਬਚਨ ਕੇ ਦਾਤੇ ਸਰਨ ਕੇ ਸੂਰੇ। ਸੋ ਧੰਨ ਹਨ ਐਸੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਹਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ ਬਚਨ ਕਰ ਰਹੇ ਹਨ, ਹਮਰੇ ਪ੍ਰਾਨ ਗੋਪਾਲ ਗੋਬਿੰਦ। ਹੇ ਭਾਈ, ਸਾਡੇ ਤਾਂ ਪ੍ਰਾਣਾਂ ਦਾ ਜਿਹੜਾ ਪ੍ਰਾਣਾਂ ਦੇ ਜਿਹੜੇ ਪਤੀ ਹਨ, ਗੋ ਕਹੀਐ ਪ੍ਰਿਥਵੀ ਦੀ, ਪਾਲ ਕਹੀਐ ਪਾਲਕ ਪਾਲਣਾ ਕਰਨ ਵਾਲੇ, ਗੋਪਾਲ ਗੋਬਿੰਦ ਅਕਾਲ ਪੁਰਖ ਵਾਹਿਗੁਰੂ ਸਵਰੂਪ ਜਿਹੜੇ ਵਾਹਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹਨ, ਉਹ ਸਾਡੇ ਪ੍ਰਾਣਾਂ ਦੇ ਸਾਡੇ ਪ੍ਰਾਣ ਹਨ। ਈਹਾ ਊਹਾ ਸਰਬ ਥੋਕ ਕੀ ਜਿਸ ਹੈ ਹਮਾਰੀ ਚਿੰਦ। ਅਤੇ ਜਿਹੜੇ ਇੱਥੇ ਲੋਕ ਦੇ ਸੁੱਖ ਨੇਗੇ, ਪਰਲੋਕ ਦੇ ਸੁੱਖ ਨੇ, ਉਹ ਸੁੱਖ ਸਾਨੂੰ ਵਾਹਿਗੁਰੂ ਜੀ ਦਿੰਦੇ ਨੇ, ਉਹ ਉਹਨਾਂ ਨੂੰ ਸਾਡੀ ਚਿੰਤਾ ਹੈ। ਅਸੀਂ ਐਸੇ ਸਤਿਗੁਰਾਂ ਤੋਂ ਬਲਿਹਾਰ ਜਾਂਦੇ ਹਾਂ। ਰਹਾਉ। ਸੋ ਈਹਾ ਊਹਾ ਸਰਬ ਥੋਕ ਕੀ ਜਿਸ ਹੈ ਹਮਾਰੀ ਚਿੰਦ। ਇਸ ਲੋਕ ਤੇ ਅਤੇ ਉਸ ਪਰਲੋਕ ਦੇ ਵਿੱਚ ਜਿਹੜੇ ਸਾਰੇ ਥੋਕ ਕਹੀਏ ਪਦਾਰਥਾਂ ਦੀ ਲੋੜ ਪੂਰੀ ਕਰਨ ਵਾਲੇ ਵਾਹਿਗੁਰੂ ਦੇ ਉੱਪਰ ਸਾਡੀ ਜ਼ਿੰਦਗੀ ਕਹੀਏ ਜ਼ਿੰਦਗੀ ਕੁਰਬਾਨ ਹੈ। ਅਸੀਂ ਵਾਹਿਗੁਰੂ ਜੀ ਤੋਂ ਬਲਿਹਾਰ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।